ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਨਾਲ ਪਹੁੰਚ ਚੁੱਕੇ ਆਪਾਂ, ਪਰ ਅੱਜ ਬੱਲੂ ਗੈਰ ਹਾਜ਼ਰ ਆ, ਬੱਲੂ ਹੈ ਨਹੀਂ ਤੇ ਅੱਜ ਦੋਵੇਂ ਭੜਕਾਂਗੇ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ੍ਰੀ ਅਕਾਲ, ਕੀ ਹਾਲ ਜੋ? ਬਹੁਤ ਵਧੀਆ, ਤੁਸੀਂ ਸੁਣਾਓ, ਸਭ ਠੀਕ ਠਾਕ?
ਮੇਰਾ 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 ਵਧੀਆ।
ਵਧੀਆ। ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਸੰਦੀਪ ਚੈਨਲ ਤੇ ਵੀਡੀਓ ਵੇਖਦੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਭਿੰਦਾ ਜੀ?
ਬਹੁਤ ਵਧੀਆ ਭਾਜੀ, ਸੱਚੇ ਪਾਤਸ਼ਾਹ ਦੀ ਬੜੀ ਮਿਹਰ ਵਾ, ਗੁਰੂ ਰਾਮਦਾਸ ਦੀ ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਰੱਖੇ ਮਹਾਰਾਜ ਕਹਿੰਦੇ ਜੀ।
ਹਾਂਜੀ ਹਾਂਜੀ, ਡਿੱਗਣ ਦੇ ਹਾਂ ਤੁਹਾਨੂੰ ਸਵੇਰ ਦੇ ਹੀ 5 ਵਜੇ ਦਾ ਤੁਸੀਂ ਟਾਈਮ ਦਿੱਤਾ ਸੀ।
ਹਾਂਜੀ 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 ਹਾਂਜੀ। ਅੱਜ ਬੱਲੂ ਵਿਆਹ ਗਿਆ।
ਬੱਲੂ ਦੇ ਭਣੇਵੇਂ ਦਾ ਵਿਆਹ ਵਾ ਤੇ ਉਹ ਡਿਆ ਤਿਆਰੀ ਤੁਰੀ ਕਰਨਾ, ਜੇ 10 ਦਿਨ ਹੈਗੇ ਆ, ਕੱਪੜੇ ਕੁਪੜੇ ਬਣਾਉਣ ਡਿਆ ਇਹ ਤੇ ਮੈਨੂੰ ਕਹਿੰਦਾ ਅੱਜ ਤੂੰ ਵੀਡੀਓ ਬਣਾ।
ਹੂੰ ਹਾਂ, ਨਹੀਂ ਚਲੋ ਜਾਣਾ ਜਾਣਾ ਮਜਬੂਰੀ ਬਣ ਜਾਂਦੀ ਹੈ।
ਮੈਨੂੰ ਕਹਿੰਦਾ ਅੱਜ ਤੂੰ ਵੀਡੀਓ ਬਣਾ, ਮੈਂ ਚੱਲ ਕੋਈ ਨਾ, ਕਿਸੇ ਨਹੀਂ ਵੀ ਆ ਜਾਂਦਾ।
ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ,
ਤੇ ਐਵੇਂ ਹੀ ਆ ਫਿਰ ਸ਼ਾਮਾਂ ਪੈ ਗਈਆਂ ਵਾ, ਗਿਆ ਸੀ ਘਰ ਦੇ ਜੀ ਸਾਰੇ ਉਹਦੇ ਨਾਲ ਗਏ ਸੀ। ਉਹ ਤੇ ਬੜੀ ਕੋਸ਼ਿਸ਼ ਕਰਨ ਡਿਆ, ਕਹਿੰਦਾ ਜੇ ਮੇਰਾ ਟਾਈਮ ਲੱਗ ਗਿਆ ਆਜੂ। ਮੈਂ ਕਿਹਾ ਚੱਲ ਕੋਈ ਨਹੀਂ, ਹੌਸਲੇ ਨਾਲ ਹੀ ਤੂੰ।
ਬਸ ਕੋਈ ਚੱਕਰ ਨਹੀਂ।
ਹੋਰ ਸੁਣਾਓ, ਤੁਸੀਂ ਠੀਕ ਠਾਕ ਜੋ?
ਮੇਰਾ ਬਾਜੀ ਮੇਰਾ ਆ ਤਾਂ ਗਾਵਾਂ ਫੁਲਕਾਰੇ ਫੁਲਕਾਰੇ ਪਾਈਆਂ ਬੜੇ ਟੌਪ ਦੇ।
ਚਲੋ ਮੇਰਾ ਚਾਹੀਦੀਆਂ। ਨਹੀਂ ਭਾਜੀ, ਪਿਓਰ ਪੰਜਾਬ ਦੀ ਮੈਂ ਜਰਸੀ ਲਿਆਂਦੀ ਆ, ਕੋਈ ਹਿਮਾਚਲੀ ਨਹੀਂ ਤੇ ਲਈ ਵੀ ਮੈਂ ਆਪਣੇ ਸੱਜਣ ਬੰਦੇ ਕੋਲ ਤੇ ਤਿੰਨ ਚਾਰ ਗਾਵਾਂ ਉਹਦੇ ਮੈਂ ਘਰੋਂ ਲਿਆਂਦੀਆਂ ਵਾ।
ਅੱਛਾ
ਤੇ ਹਜੇ ਚਾਰ ਦੰਦ ਵੱਛੀ ਆ ਤੇ ਪਹਿਲਣ ਵੱਛੀ ਨੇ 18 ਲੀਟਰ ਦੁੱਧ ਚਵਾਇਆ, ਵੀਰ ਆਪ ਦੱਸਣਗੇ।
ਅੱਛਾ ਜੀ, ਤੇ ਹਜੇ ਸੁਣਦੀ ਨਹੀਂ ਪਰਵਾਹ ਵੀ ਨਹੀਂ।
ਆਇਆ ਹਜੇ ਵੱਛੀ ਤੇ ਨਾ ਪਤਾ ਨਹੀਂ ਕੋਈ 8-10 ਦਿਨ ਨਹੀਂ ਸੁੰਦੀ ਵੱਛੀ, ਇੰਨਾ ਵੱਛੀ ਨੇ ਲੇਵਾ ਮਾਰਨਾ।
ਉਧਰ ਲੱਗੀ ਇੱਧਰ ਲੱਗੀ, ਆਜ ਇੱਥੇ ਹੀ ਲੱਗੋ, ਮੱਝਾਂ ਲੱਗੋ।
ਜਿੱਥੋਂ ਮਰਜ਼ੀ ਲੱਗ ਜਾਓ। ਹਾਂਜੀ, ਮੱਝਾਂ ਵੀ ਆਪਾਂ ਵੇਖੋ, ਮੱਝਾਂ ਆਪਣੇ ਕੋਲ ਹੈਗੀਆਂ ਸੀ ਰਾਤੀ ਤਿੰਨ ਹੋਰ ਤੇ ਵੇਵੂ ਗਈਆਂ, ਹੁਣ ਤਿੰਨ ਵਾ।
ਹਾਂਜੀ। ਹੂੰ ਹੂੰ
ਛੋਟੇ ਛੋਟੇ ਰੇਟ ਕਰਕੇ ਮਈਆਂ ਜਿਹੜਾ ਵੇਚਣ ਵਾਲਾ ਭਾਅ ਪਾ ਦੇਣਾ, ਜਿਹੜੀਆਂ ਚੁੱਕੀਆਂ ਜਾਣ। ਪਹਿਲੇ ਅੱਜ ਸਵੇਰ ਦੇ 5 ਫੋਨ ਆਏ, ਕਹਿੰਦੇ ਵੀਰ ਤੇਰੀ ਵੀਡੀਓ ਡੀਕਣ ਦੇ ਯਾਰ, ਅਸੀਂ ਮਈਆਂ ਛੋਟੇ ਛੋਟੇ ਭਾਅ ਦੀਆਂ ਲੈਣੀਆਂ ਤੇ ਵੱਡੀਆਂ ਵੀ ਹੈ ਸੀ ਤੇ ਹੁਣ ਛੋਟੀਆਂ ਵੀ।
ਵਾਹ ਜੀ ਵਾਹ।
ਯਾਰ ਆਪਾਂ ਤੁਹਾਨੂੰ ਪਹਿਲੇ ਦਿਨ ਦੱਸਿਆ ਵੀ ਜਿੱਦਾਂ ਦਾ ਮਾਲ ਮਿਲ ਜੇ ਉਦਾਂ ਦਾ ਲੈ ਆਉਣਾ, ਠੀਕ ਹੈ ਨਾ?
ਨਾ ਨਾ ਬਸ ਕੋਈ ਨਹੀਂ, ਚਲ ਆ ਬਿਲਕੁਲ।
ਪਹਿਲਣ ਕੱਟੀ ਆ, ਪਰਸੋਂ ਦੀ ਸੂਈ ਆ, ਬੜੀ ਸੀਲ ਸਲੱਗ ਵਾ, ਠੰਡੀ ਬੜੀ ਆ, ਕਿਤੇ ਭਾਜੀ ਲੱਤ ਨਹੀਂ ਚੁੱਕਣੀ।
ਹਾਂ ਹਾਂ। ਹੂੰ
ਤੇ ਬੋਲਾ ਹੋਊਗਾ 6-7 ਕਿਲੋ, 6 ਕਿਲੋ ਲਾਓ, ਐਵੇਂ ਬਾਹਲਾ ਜ਼ਿਆਦਾ ਸੈਂਟਰ ਮਾਰਨ ਦੀ ਲੋੜ ਨਹੀਂ, ਕਿਉਂਕਿ ਪਹਿਲਣਾ ਲਾਗੇ ਨਹੀਂ ਲੱਗਣ ਦੇਣੀਆਂ ਤੇ ਹਿਲਦੀ ਨਹੀਂ।
ਆ ਵੇਖੋ 6-7 ਕਿਲੋ ਬੋਲਾ, ਠੀਕ ਆ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਤੇ ਵੇਖੋ ਕੱਟਾ ਮਗਰ ਆ ਗਿਆ, ਹੁਣ ਵੇਖੀ ਚੱਲੋ ਕਰਾ ਦੀ ਸੋਹਣੀ ਝੋਟੀ ਆ ਤੇ
ਤੇ ਮਗਰੇ ਦੇ ਜੋ ਕੱਟਾ, ਹਾਂਜੀ, ਤੇ ਦੁੱਧ ਚਵਾ ਦੂਗੀ ਝੋਟੀ 9-10 ਕਿਲੋ, ਚਵਾ ਚੂ ਬੜਾ ਚੰਗਾ।
ਬਸ ਠੀਕ ਆ।
ਆਪਣੇ ਕੋਲ ਪਰਸੋਂ ਦੀ ਸੂਈ ਆ ਤੇ ਆਪਾਂ ਜਿੰਨਾ ਹੈਗਾ ਅਸੀਂ ਓਨਾ ਹੀ ਦੱਸਾਂਗੇ।
ਉਹ ਨਾ ਬਸ ਜੀ ਬਸ ਬਸ ਬਸ।
ਹਾਂਜੀ, ਕਿਉਂਕਿ ਲਾਮਾ ਨਹੀਂ ਕਿਸੇ ਕੋਲ ਲੈਣਾ। ਵੇਖੋ ਰੰਗ ਬਹੁਤ ਕਿੰਨੀ, ਹਾਂਜੀ, ਸਾਫ ਸੁਥਰੀ ਵੇਖਿਓ,
ਲੈ ਰੰਗ ਵੇਖੋ ਜੀ, ਕਾਲਾ ਸ਼ਾਹ ਝੋਟੀ ਦਾ ਆ ਵੇਖੋ ਵੇਖੋ, ਠੀਕ ਆ ਬਾਜੀ ਫਿਰ ਜੱਟ ਵਾਲੀ ਝੋਟੀ ਆ।
ਜੱਤ ਵਾਲੀ ਝੋਟੀ ਆ, ਕੱਟੀ ਬਹੁਤ ਚੰਗੀ ਆ।
ਹੂੰ ਬਸ ਠੀਕ ਆ। ਭਿੰਦਾ ਜੀ ਫਿਰ ਉਦੋਂ ਦਾ ਮਾਲ ਇਹ ਉੱਡੇ ਹੋਣਾ ਨਾ।
ਮਾਲ ਭਾਜੀ ਸਾਰਾ ਹੀ ਵੇਚ ਗਿਆ। ਇੱਕ ਦੋਵਾਂ ਵੀਰਾਂ ਨੇ ਮੈਨੂੰ ਬੜਾ ਹੀ ਖਰਾਬ ਕੀਤਾ, ਜਿਹੜੇ ਨਾ ਡੰਗਰ ਖੜ ਕੇ ਘਰ ਪੈਸੇ ਬਾਅਦ ਚ ਦਵਾਂਗੇ ਉਹ ਦਵਾਂਗੇ, ਉਤੋਂ ਸਾਡਾ ਥੋੜਾ ਮਨ ਜਿਹਾ ਖੱਟਾ ਹੋ ਗਿਆ ਤੇ ਉਹ ਵੀਰ ਖਰਾਬ ਕਈ ਬੜਾ ਕਰਦੇ ਆ।
ਹਾਂਜੀ ਹਾਂਜੀ।
ਮਾਲ ਤੇ ਮਗਰੋਂ ਵੀ ਬੜਾ ਵਿਕਿਆ। ਉਦੋਂ ਆਪਾਂ ਵੀਡੀਓ ਤੁਸੀਂ ਫੌਜੀ ਦੀ ਬਣਾ ਕੇ ਚੱਲ ਗਏ, ਤੁਹਾਨੂੰ ਖਿਆਲ ਬਾਅਦ ਚ ਆਇਆ, ਸਾਰਾ ਮਾਲ ਡੱਕਿਆ, ਉਹ ਸਾਰਾ ਮੈਂ ਪਰਸੋਂ ਵੇਚਿਆ।
ਹੂੰ ਚਲੋ ਕੋਈ ਨਹੀਂ, ਕੋਈ ਨਹੀਂ, ਆ ਹਾਂਜੀ ਫਿਰ ਹਾਂਜੀ
ਹਾਂ, ਫਿਰ ਮੈਂ ਕਿਹਾ ਚੱਲ ਹੋਰ ਨਵਾਂ ਪਾ ਦਾਂਗੇ, ਵੇਚ ਦਈਏ। ਕੱਟੀ ਦੇ 75,000 ਦੀ, 70 ਚੋਂ 2000 ਘੱਟ, 68,000 ਦੀ।
68।
ਗਾੜੀ ਵੇਖ ਲਓ ਤੁਸੀਂ ਜਾਇਜ਼ ਕਿੰਨਾ।
ਨਹੀਂ, ਤੁਸੀਂ ਦੱਸ ਦਿਓ ਆਪੇ ਹੀ।
ਹੋਰ 1000 ਘੱਟ ਕਰ ਲਾਂਗੇ, 67 ਦੀ ਕਰ ਲਾਂਗੇ ਕੱਟੀ।
ਚਲੋ 67,000 ਦੀ, 67,000 ਦੀ ਬੱਲੂ ਦੇ ਨਾਂ ਦੀ।
ਹਾਂਜੀ, ਕੱਟੀ ਬੜੀ ਚੰਗੀ ਆ, ਪਹਿਲਾ ਸੂਆ ਵਾ, ਬਿਲਕੁਲ ਜਾਇਜ਼ ਰੇਟ ਵਾ।
ਹਾਂ
ਦੁੱਧ ਜਿਹੜਾ ਨਾ 9 8 9 ਕਿਲੋ ਚਵਾਊਗੀ, ਹੁਣ 6 ਕਿਲੋ ਬੋਲਾ ਤਿਆਰ ਵਾ, ਗਿੱਲਾ ਨਾੜੂ, ਪਰਸੋਂ ਦੀ ਝੋਟੀ ਸੂਈ ਆ, ਮਗਰੇ ਦੇ ਕੱਟਾ ਵਾ।
ਬਿਲਕੁਲ, ਬੋਲਾ ਜੀ ਯਾਰ।
ਆ ਵੇਖ ਸਕਦੇ ਹੋ, ਸੀਲ ਠੰਡੀ ਬੜੀ, ਭੂਰ ਛਟਾ ਕਿਸੇ ਮਹੀਂ ਚ ਨਾ ਹੋਊਗਾ।
ਬਸ ਆ ਜਾਓ, ਆ ਜਾਓ। ਚਲੋ ਮੁੱਲ ਵੇਲੋ ਭਾਈ ਦੇ ਨਿੱਕੇ ਨਿੱਕੇ ਆ ਘੋੜੀ।
ਨਹੀਂ ਮੀਣੀ ਮੀਣੀ ਭਾਜੀ, ਸਿੰਗ ਹਿਲਦੇ ਤੇ ਸਿੰਗ ਵੇਖੋ ਮੀਣੀ ਦਾ, ਮਹੀਂ ਵੇਖੋ ਕਿੰਨੀ ਚਾਰੂ, ਕਿਸੇ ਨੇ ਸਾਂਭੀ ਨਹੀਂ।
ਅੱਛਾ ਮਿਨੀ ਆ, ਪਹਿਲਾ ਸੂਆ ਜੀ, ਦੂਜਾ ਸੂਆ।
ਨਹੀਂ ਨਹੀਂ ਭਾਜੀ, ਸੂਆ ਦੂਜਾ ਤੇ ਚੌਥਾ ਦਿਨ ਸੂਈ ਨਾ। ਇੱਧਰ ਵੇਖੋ ਸਿੰਗ, ਆ ਵੇਖੋ ਸਿੰਗ ਦੇ ਚੱਪਾ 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 ਭਾਜੀ ਵੇਖੋ, ਦੋਵੇਂ ਸਿੰਗ ਹਿਲਦੇ ਆ, ਸਿਰਫ ਮਹੀਂ ਕਿੰਨੇ ਸਾਂਭੀ ਨਹੀਂ।
ਉਹ ਬੱਲੇ ਬੱਲੇ, ਚੱਪਾ ਚੱਪਾ ਜਿਹਨੂੰ ਸਿੰਘ ਕਹਿੰਦਾ, ਵੇਖੋ ਆ ਸਿੰਘ ਹਿਲਦੇ, ਬਾਕੀ ਗੱਲ ਸਹੀ ਹੈ। ਹੂੰ ਹੂੰ ਸਾਂਭ ਸੰਭਾਲ ਨਹੀਂ ਕੀਤੀ
ਉਹ ਹੁਣ ਭਾਜੀ ਵੀਡੀਓ 'ਚ ਨਹੀਂ ਕਹਿਣਾ ਜੋ ਹੋਇਆ ਸੀ ਉਹਨਾਂ ਦੇ ਨਾਲ, ਵਿਚਾਰੇ ਨਾ ਘਰੋਂ ਮਜਬੂਰੀ ਸੀ।
ਕੁਛ, ਕੁਛ ਨਹੀਂ, ਕੁਛ ਨਹੀਂ ਆ। ਨਹੀਂ ਨਹੀਂ, ਕੋਈ ਗੱਲ ਨਹੀਂ। ਵੇਖੋ ਜੀ ਕੱਟੀ ਕੱਟੀ ਆ,
ਤੇ ਦੁੱਧ ਮਹੀਂ ਦੇ ਥੱਲੇ 9 ਕਿਲੋ ਜੋ, ਤੇ ਚੌਥਾ ਦਿਨ ਸੂਈ ਨਾ, ਇਹ ਕਟਾ ਜੋ ਇਹਦਾ ਵੀ।
ਕੱਟਾ ਮਗਰ।
ਹਾਂਜੀ, ਬਾਹਰ ਲਿਆ ਕੇ ਸਿੰਗ ਵੇਖੋ ਮਾਸਾ ਮਾਸਾ ਜਿੰਨੇ, ਤੇ ਚੋਣ ਚਾਣ ਬੜੀ ਜ਼ਿਆਦਾ ਚੰਗੀ,
ਚਲੋ ਲਓ ਜੀ, ਵੇਖ ਲਓ ਕਰਾਂ ਦੀ। ਹਾਂ ਵਾਕਈ ਬਹੁਤ ਥੋੜਾ ਬਸ ਠੀਕ ਆ।
ਤੇ ਚਾਰੂ ਵੀ ਬੜੀ ਜੋ।
ਆਂ ਦੋ ਕਰਾਂ ਦੇ।
ਦੁੱਧ ਚਵਾਊਗੀ ਜਿੰਨਾ ਇਹ ਵੰਡ ਖਾਂਦੀ ਆ ਨਾ, ਪੱਠਾ ਖਾਂਦੀ ਆ 12 ਕਿਲੋ।
ਹਾਂਜੀ ਹਾਂਜੀ, ਆ
ਇੱਧਰ ਵੇਖੋ ਸਿੰਗ ਭਾਜੀ, ਸਿੰਗ ਹੈ ਵੀ ਮਾਸਾ ਮਾਸਾ, ਇਹ ਵਧਣਾ ਵੀ ਨਹੀਂ।
ਇਧਰੋਂ ਕੈਮਰਾਮੈਨ ਜੀ ਆ ਫੋਟੋ ਖਿੱਚੋ, ਵੇਖੋ ਸਿੰਘਾਂ ਦੇ।
ਵੇਖੋ ਬਿਲਕੁਲ ਮਾਸਾ ਮਾਸਾ ਸਿੰਗ ਹੈ ਨਾ,
ਬਸ ਠੀਕ ਹੈ। ਚਲੋ ਲੈ ਚਲੋ ਕਰਾਂ ਦੇ। ਲਓ ਜੀ ਹੁਣ ਚੁਆਈ ਹੈ ਭਿੰਦਾ ਜੀ ਵਧੀਆ।
ਬਿਲਕੁਲ ਭੂਰ ਛਟਾ ਹੀ ਕੋਈ ਨਹੀਂ ਭਾਜੀ, ਕੋਈ ਥਣਾਂ 'ਚ ਕਮੀ ਪੇਸ਼ੀ ਹੋਵੇ, ਵੱਧ ਘੱਟ ਹੋਵੇ ਤਾਂ ਆਪਣੀ ਹੈ।
ਬਸ ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਆ।
ਹਾਂਜੀ, ਤੇ ਦੂਜਾ ਸੂਆ ਵਾ, ਤੇ ਉਹਦਾ ਇਹੋ ਜਿਹੀ ਝੋਟੀ ਦੇ ਜੇ ਕਿਤੇ ਹੁੰਦੀ ਰਾਜੀ 80 85 ਹਜ਼ਾਰ ਦੀ ਸੀ, ਤੇ ਹੁਣ 65,000 ਦੀ, ਪੰਜ ਹੀ ਮਾਨ 60 ਛੋਟ ਕਰ ਦਾਂਗੇ ਹੋਰ।
ਹਾਂਜੀ ਹਾਂਜੀ। ਅੱਛਾ 60 ਜਾਣ ਦੋ 1000
ਚਲੋ ਯਾਰ ਸੰਦੀਪ ਸਿੰਘ ਕਰ ਦਾਂਗੇ ਵੀਰ ਜੀ, ਜਾਇਜ਼ ਵਾ ਨਾ,
ਜਾਣ ਦੋ, ਬਸ ਠੀਕ ਹੈ, ਜੈ ਜੈ ਐਂ ਹੀ ਭੜਕਣੀ ਆ।
ਛੋਟੇ ਛੋਟੇ ਭਾਅ ਮਿਲਣੇ।
ਛੋਟੇ ਛੋਟੇ ਭਾ।
ਆ ਵੀ ਝੋਟੀ ਮਹੀਂ ਤਾਜੀ ਸੂਈ ਜੋ, ਮਗਰੇ ਦੇ ਕੱਟੀ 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 ਜੋ, ਤੇ 8 ਕਿਲੋ ਦੁੱਧ 10 ਕਿਲੋ ਵਾ।
ਕਟਾ, ਅੱਛਾ ਕੱਟੀ।
ਸਵੇਰੇ ਮਹੀਂ ਆਪਣੇ ਕੋਲ ਆਈ, ਆਪਾਂ 8 ਕਰਕੇ ਦੇਣੀ ਆ।
ਤੋਰੋ ਕਰਾਂ ਦੀ।
ਹਾਂਜੀ,
ਲਓ ਜੀ ਵੇਖੋ ਕਰਾਂ ਦੀ।
ਆਪਾਂ 8 ਕਰਕੇ ਦੇਣੀ ਆ, ਉਹਦਾ ਦੁੱਧ 10 ਕਿਲੋ ਆ।
ਬਸ ਬਸ ਲਈ ਚਲੋ ਕਰਾਂ ਦੀ। ਆਹ ਦੇਖੋ ਕਰਾਂ ਦੀ, ਸੋਹਣੀ ਝੋਟੀ ਆ ਤੇ ਕੱਟੀ ਮਗਰ ਆ ਗਈ ਆ।
ਹਾਂਜੀ, ਕੱਟੀ ਮਗਰ ਵਾ, ਥਣ ਚੱਡਾ ਚੰਗਾ ਮਹੀਂ ਥੱਲੇ।
ਬਿਲਕੁਲ।
ਉਹ 10 ਕਿਲੋ ਆਂਦੇ ਆਪਾਂ 8 ਹੀ ਕਵਾਂਗੇ।
ਮੈਂ ਵੀਡੀਓ ਬਣਾਈ ਜਾਂਦਾ ਬਾਅਦ ਵਿੱਚ। ਆ ਚੱਲ ਆ ਵੇਖੋ ਜੀ, ਦੇਖੋ ਥਣ ਵੇਖੋ ਲੰਮਾ ਖੜ ਜੀ ਪਿੰਦਾ ਜੀ, ਇੱਕ ਮਿੰਟ, ਇੱਕ ਮਿੰਟ ਖੜੋ।
ਥਣ ਭਾਜੀ ਬਹੁਤ ਹੀ ਚੋਣ ਚੰਗੀ ਹੈ, ਚਵਾਈ ਚੂਈ ਬੜੀ ਚੰਗੀ ਹੈ।
ਹਾਂ ਹਾਂ ਠੀਕ ਹੈ।
ਮੁੱਲ ਵੇਖਿਓ, ਐ ਜੀ ਮਹੀਂ ਤਾਂ ਬੜਾ ਬੜਾ ਆਉਂਦਿਆ ਜੋ ਬਾਹਰ ਹੋਣਾ।
ਅੱਛਾ
ਮੈਂ ਸਵੇਰ ਦੀਆਂ ਵੀਡੀਓ ਸਾਰੀਆਂ ਵੇਖਣ ਡਿਆ ਬੈਠਾ ਅੱਜ, ਪਰ ਵੇਖੋ ਭਾਜੀ ਜਾਇਜ਼ ਹੀ ਮੁੱਲ ਵਾ ਸਾਡੇ, ਸ਼ੁਰੂ ਤੋਂ ਜਾਇਜ਼ ਰਹੇ ਤੇ ਜਾਇਜ਼ ਹੀ ਰਹਿਣਗੇ
ਹਾਂਜੀ ਬਿਲਕੁਲ। ਬੋਲੋ ਭਾਈ ਜੀ ਫਿਰ।
ਮੁੱਲ ਭਾਜੀ। ਇਹੋ ਜਿਹੀ ਮਹੀਂ ਦਾ 80 ਆਉਣ ਡਿਆ, 75 ਵੀ ਆਉਣ ਡਿਆ ਜੋ, ਪੱਕੀ ਗੱਲ ਦੇਣ ਵਾਲੀ 65,000 ਦੀ।
ਦੇ ਦਈਏ 65,000 ਦੀ।
ਦੇਖ ਲਓ। ਨਹੀਂ ਠੀਕ ਹੈ ਬਾਈ ਜੀ, ਠੀਕ ਆ।
ਹਾਂਜੀ, 65,000 ਦੀ ਮੈਂ ਦੇ ਦਾਂਗੇ, ਦੇ ਦਾਂਗੇ।
65,000 ਜਾਣ ਦੋ। ਚਲੋ ਆ ਗਾਂ
ਆ ਗਾਂ ਹੁਣੇ ਸੂਈ ਜੋ ਆ ਗਈ ਜੋ ਵੱਛੀ ਆ, ਜੇਰ ਨਹੀਂ ਜੋ ਸੁੱਟੀ।
ਗਰਲੈਂਡੋ, ਗਰਲੈਂਡੋ ਲਾ ਲਓ, ਜਿਹੜੀ ਮਰਜ਼ੀ ਲਾ ਲਓ, ਹਨਾ ਜੀ।
ਗਰਲੈਂਡੋ ਗਰਲੈਂਡੋ। ਹਾਂਜੀ, ਜੋ ਮਰਜ਼ੀ ਲਾ ਲਓ। ਹਜੇ ਹਜੇ ਹੁਣੇ ਸੂਈ ਜੋ ਬੈੜ, ਹਜੇ ਜੇਰ ਨਹੀਂ ਜੋ ਸੁੱਟੀ।
ਹਾਂ ਹਾਂ, ਪਹਿਲਾ ਸੂਆ ਜੀ।
ਪਹਿਲਾ ਸੂਆ ਸੂਈ ਜੋ। ਉੱਠ,
ਖੜੇ।
ਮੈਂ ਲਾ ਹੀ ਦਿੰਦਾ ਕੋਈ।
ਹੂੰ ਹੂੰ ਲਓ ਜੀ।
ਇਹ ਘੰਟਾ ਕੁ ਹੋ ਗਿਆ ਸੂਈ ਨੂੰ ਡੇਢ, ਸੁੱਟ ਦਿੰਦੀ ਆ ਹੁਣ ਜੇਰ ਜੂਰ।
ਹਾਂ ਹਾਂ, ਬਸ ਭਾਈ
ਠੰਡੀ ਠੁੰਡੀ ਭਾਜੀ ਬੜੀ ਨਿਕਲੀ।
ਚੱਲ ਵੇਖ, ਚੱਲ ਚੱਲ ਕਰ ਮਾਲਕੀ, ਚੱਲ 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 ਚੱਲ।
ਅਸੀਂ ਕਿਉਂ ਮਾੜਾ ਜਿਹਾ ਇਹਨੂੰ, ਇਹਨੇ ਕੱਲੀ ਨੇ ਆਉਣਾ ਨਹੀਂ ਬੱਚੇ ਕਰਕੇ। ਮਈਆਂ ਦਾ ਰੇਟ ਠੀਕ ਹੈ ਨਾ ਭਾਜੀ?
ਨਹੀਂ ਠੀਕ ਹੈ ਭਾਈ ਜੀ ਹੁਣ।
ਭਾਵੇਂ ਜਿੱਡੀ ਮਰਜ਼ੀ ਦੇਖੋ, ਮਈਆਂ ਦਾ ਭਾਅ ਵੇਖ ਲਓ।
ਹਾਂ ਹਾਂ, ਆ ਵਿਖਾਓ ਜੀ, ਥਾਂ ਲਿਆ, ਜ਼ਹਿਰ ਪੈਣੀ ਹੈ ਜੀ।
ਪਹਿਲਾ ਸੂਆ ਵੇਖੋ, ਲਿਆਓ। ਹਾਂਜੀ, ਜੇਰ ਪੈਣ ਵਾਲੀ ਭਾਜੀ ਜੇ।
ਲਓ ਥਾਂ ਥਾਂ ਵਿਖਾ ਲਓ ਥੋੜ੍ਹਾ।
ਥਣ ਤੁਹਾਨੂੰ ਵਿਖਾਲ ਦੋ। ਬੱਚੇ ਦਾ ਕਰਦੀ ਆ, ਠੰਡੀ ਬੜੀ ਆ, ਠੰਡੀ ਠੁੰਡੀ ਬੜੀ ਆ, ਬੱਚੇ ਦਾ ਕਰੰਟੀ ਆ।
ਇਹ ਆ ਲਓ। ਹਾਂ ਚਲੋ ਕੋਈ ਨਹੀਂ, ਲੈ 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 ਜੀ। ਹੂੰ ਹੂੰ
ਬੱਚੇ ਨੂੰ ਨਾ ਮੈਂ ਚੋਂਗ ਲਵਾਈ ਆ, ਮੈਂ ਵੀ ਆਖੀ ਮੈਂ ਚੋਤੀ ਆ, ਧਾਰਾਂ ਧੁਰਾਂ ਮਾਰ ਕੇ ਵੇਖੀਆਂ, ਬੜੀ ਸਾਫ਼ ਨਿਕਲੀ।
ਹਾਂਜੀ ਹਾਂਜੀ, ਬਸ ਠੀਕ ਹੈ। ਹਾਂਜੀ ਮੈਂ ਭਿੰਦਰ ਜੀ, ਬਸੀ ਮਗਰ ਆ ਗਏ ਨਾ।
ਇਹ ਵੱਛੀ ਆਈ ਹੈ ਜੀ। ਹਾਂਜੀ, ਵੱਛੀ ਦੇ ਭਾਜੀ ਭਾਵੇਂ ਦਾ 50,000 ਰੁਪਈਆ ਮੰਗ ਲਈਏ, ਇਹ ਦੇ ਦਾਂਗੇ ਦੋ ਘੱਟ 40 ਦੀ।
ਹਾਂਜੀ ਫਿਰ। ਹੂੰ ਠੀਕ ਹੈ ਭਾਜੀ ਫਿਰ
ਹੋਰ ਕਰ ਦਾਂਗੇ ਜੀ ਯਾਰ 37 ਦੀ, 36 ਦੀ ਦੇ ਦਾਂਗੇ,
37,000 ਦੀ ਜਾਣ ਦੋ, 36,000 ਦੀ। ਵੇਖ ਲਓ ਹੁਣ ਭਾਅ, ਵੇਖ ਲਓ ਬਾਈ ਭਿੰਦੇ ਦੇ।
36 ਦੇ ਦਾਂਗੇ,
ਹੁਣ ਵੇਖੋ ਤੁਸੀਂ ਵੀ ਫਿਰ ਤੁਸੀਂ ਨਾ ਕਢਾਇਆ ਕਰੋ ਜਿੱਥੇ ਇੰਨਾ ਮਾਨਤਰ ਬੰਦਾ ਕਰੇ ਨਾ।
36 ਦੇ ਦਾਂਗੇ, 36,000 ਦੀ ਦੇ ਦਾਂਗੇ।
ਆ ਜਾਓ ਕਰਾਂ ਚਾਰ ਦੰਦ ਵਿਖਾਈਏ ਬੈਠ ਕਰਾਂ ਦੀ ਜਰਸੀ।
ਉਹ ਫਲਕਾਰੀ ਸੁੱਟੀ ਜਾਂਦੇ ਥੱਲੇ ਲਾ ਹੀ ਦਈਏ।
ਇਹ ਫਲਕਾਰੀ ਛੋਟੀ ਚੱਕ ਲਾ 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 ਲਓ।
ਭਾਜੀ ਪਿਓਰ ਪੰਜਾਬ ਦੀ ਵੇਖ ਲਓ ਤੁਸੀਂ ਆਪ ਜੋ, ਹਿਮਾਚਲੀ ਨਹੀਂ, ਆਪਣੇ ਸੱਜਣ ਬੰਦੇ ਕੋ ਮੈਂ ਲਈ ਆ, ਉਹਨੇ ਮੈਨੂੰ ਫੋਨ ਕੀਤਾ।
ਦੇਖੋ ਪਿਆਰ। ਹੂੰ ਹੂੰ ਬਾਈ ਇਹ ਪਰਵਾਹ ਹੀ ਹੈ ਨਹੀਂ, ਚੰਗਾ ਬਣੂਗਾ ਤਾਂ।
ਭਾਜੀ ਕੋਈ ਚੱਕਰ ਹੀ ਨਹੀਂ ਇਹਨੂੰ ਤੇ, ਠੰਡੀ ਇੰਨੀ ਵੱਛੀ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂ ਹੂੰ ਹੂੰ
ਢਿੱਲ ਵੇਖੋ ਭਾਜੀ ਇਹਨੂੰ,
ਨਹੀਂ ਠੀਕ ਹੈ ਬਾਈ ਜੀ ਫਿਰ।
ਆ ਵੇਖੋ ਢਿੱਲ। ਹੁਣ ਭਾਜੀ ਉਹਦੇ ਕਹਿਣ ਦੇ ਮੁਤਾਬਕ ਕਹਿੰਦੇ ਸੀ ਵੀ ਪਹਿਲਣ ਵੱਛੀ ਨੇ 18 ਕਿਲੋ ਦੁੱਧ ਚਵਾਇਆ, ਹਜੇ ਚੌਗੀ ਆ ਪਿਓਰ, ਮੂੰਹ ਤੇ ਪੁੱਟ ਕੇ ਦੇਖ ਲਓ।
ਹਾਂ, ਚਾਰ ਦੰਦ ਹਨਾ।
ਪਿਓਰ ਚਾਰ ਦੰਦ ਵੱਛੀ ਆ, ਪਿਓਰ ਪੰਜਾਬ ਦੀ ਆ।
ਹੂੰ
ਕਿਉਂ ਨਾ ਇਹ ਸੂਇਆਂ ਚ ਵਾ, ਨਾ ਇਹ ਦੂਜੀ ਆ ਹਿਮਾਚਲ ਵਾਲੀ ਆ, ਪਿਓਰ ਜਰਸੀ ਆ।
ਹਾਂਜੀ
ਬੜੇ ਵੀਰਾਂ ਦੀ ਡਿਮਾਂਡ ਹੈ ਵੀ ਜਰਸੀ ਲਿਆਓ, ਤੇ ਜਰਸੀ ਲਿਆਈ ਦੀ ਚੰਗੀ ਆ, ਹਿਮਾਚਲ ਵਾਲੀ ਨਹੀਂ ਲਿਆਈ ਦੀ, ਉਹ ਲਾਮਾ ਆਉਂਦਾ ਉਹ ਚੋਂ।
ਬਿਲਕੁਲ। ਤੋਰੋ ਤੋਰੋ ਕਰਾਂ ਦੀ ਵਿਖਾਓ ਮੂੰਹ ਕਰਾਂ ਦੀ, ਇਹ ਤੁਹਾਡੀ ਮਰਜ਼ੀ।
ਤੇ ਹੁਣ ਇਹ ਵੇਖ ਲਓ ਵੀ 20 ਦਿੰਦੀ ਆ, 22 ਦਿੰਦੀ ਆ, ਵੇਖ ਲਓ ਚੀਜ਼।
ਵੇਖੋ ਵੇਖੋ ਕਿੰਨੀ ਸੇਵਾ ਕਰ ਲੈਣਾ ਸਦਾਉਣੇ ਦੇ। ਪਰ ਭਿੰਦੇ ਦੀ ਬੈਠ ਬਹੁਤ ਚੰਗੀ ਆ।
ਭਾਜੀ ਜਿੱਥੇ ਨਾ ਆਪਣੇ ਰਿਸ਼ਤੇਦਾਰ ਵਾ ਜਿੱਥੋਂ ਲਿਆਂਦੀ ਆ।
ਹਾਂਜੀ ਹਾਂਜੀ, ਨਹੀਂ ਕਿਹਾ ਨਹੀਂ ਕਿਹਾ।
ਹਾਂਜੀ, ਐਵੇਂ ਨਹੀਂ ਕਿਸੇ ਨੂੰ ਕਿਹਾ ਜਾਂਦਾ, ਜਿੱਥੇ ਮੈਂ ਵਿਆਹਿਆ ਨਾ ਉੱਥੋਂ ਲਿਆਂਦੀ, ਕਾਲਾਂ ਵਾਲੀ।
ਕਿਹੜੇ ਪਿੰਡੋਂ? ਕਲਾਂ ਵਾਲੇ ਹੋ।
ਹਾਂ, ਆਪਾਂ ਦੱਸ ਕੇ ਦੇ ਦਾਂਗੇ, ਕੋਈ ਓਹਲੇ ਨਾ ਨਹੀਂ ਦੇਣੀ, ਕਾਲਾਂ ਵਾਲੀ ਲਿਆਂਦੀ ਅਸੀਂ।
ਹੋਰ ਹੋਰ ਲੈ ਕੇ ਜੀ ਆ।
ਹਾਂਜੀ ਹਾਂਜੀ ਭਾਜੀ, ਉਹ ਵੀਰ ਕੋ ਮੈਂ ਅੱਗੇ ਚਾਰ ਲਿਆਂਦੀਆਂ ਨੇ, ਮੈਨੂੰ ਉਹਨਾਂ ਫੋਨ ਕੀਤਾ, ਬੜਾ ਆਪਣਾ ਮਾਣ ਕਰਦੇ ਹੋ।
ਹਾਂ ਹਾਂ ਹਾਂ,
ਬਹੁਤ ਭਾਜੀ ਚੰਗੀ ਵੱਛੀ ਆ।
ਮੈਂ ਨਾ ਬੈਠ ਪੂਰੀ ਅੱਤ ਆ ਕੇ ਅੱਤ।
ਆ ਵੇਖੋ ਵੇਖੋ
ਬੋਲੋ ਭਿੰਦਾ ਜੀ ਫਿਰ।
ਭਾਜੀ, ਇੱਕ ਦਿਨ ਮੈਂ ਵੇਖਣ ਡਿਆ ਇਹੋ ਜਿਹੀ ਦਾ ਲੱਖ ਰੁਪਈਆ ਮੁੱਲ ਪੈਣ ਡਿਆ ਵੱਛੀ ਦਾ ਤੇ ਜਰਸੀ ਦਾ, ਤੇ ਆਪਾਂ ਦੇ ਮੁੱਲ ਇਹਦਾ 60,000 ਰੁਪਈਆ, 5000 ਛੋਟ, 55,000 ਦੀ ਵੱਛੀ ਦੇ ਦਾਂਗੇ। ਠੀਕ ਆ, 2000 ਹੋਰ ਮਾਨ ਸੰਦੀਪ ਸਿੰਘ ਤੇਰੇ ਨਾਂ ਦਾ ਕਰ ਦਾਂਗੇ ਵੱਛੀ ਦਾ, ਜੇ 10 ਬਿਲਕੁਲ ਜਾਇਜ਼ ਰੇਟ ਵਾ ਕਿ ਨਹੀਂ। ਤੇ ਪਿੱਛੇ ਵੀ ਵੀਡੀਓ ਨੇ ਵੇਖਣੀ ਆ, ਪੈਸੇ ਲਾ ਕੇ ਲਿਆਂਦੀ ਆ।
ਠੀਕ ਆ ਬਾਈ ਜੀ। ਨਹੀਂ ਨਹੀਂ, ਠੀਕ ਆ, ਠੀਕ ਆ। ਵੈੜ ਬਹੁਤ ਸੋਹਣੀ, ਰੇਟ ਵੀ ਬਹੁਤ ਜਾਇਜ਼ ਆ ਤੇ ਵੈੜ ਵੀ ਸੋਹਣੀ ਆ।
ਹਾਂਜੀ, ਪਿਓਰ ਜਰਸੀ ਆ। ਐਵੇਂ ਥੱਲੇ ਬਹਿ ਜਾਓ, ਇੰਨੀ ਠੰਡੀ ਆ, ਕੋਈ ਗੱਲ ਨਹੀਂ ਉਹੋ ਜਿਹੀ ਕੋਈ ਵੀ ਇਹ ਗਰਮ ਵਾ ਕਿ ਕੀ ਆ, ਜਿਵੇਂ ਉਹਦਾ ਡਰਦੀ ਆ, ਜਿਵੇਂ ਮਰਜ਼ੀ ਬਹਿ ਜਾਓ ਥੱਲੇ ਆ।
ਹਾਂ, ਨਹੀਂ ਨਹੀਂ, ਬਸ ਠੀਕ। ਚਲੋ ਆ ਵੇਖ,
ਹਾਂਜੀ, ਵੇਖੋ ਢਿੱਲ ਵੇਖੋ ਭਾਜੀ ਅਜੇ।
ਅਜੇ ਬੰਨਾ ਮੈਨੂੰ ਕੋਈ ਪਰਵਾਹ ਨਹੀਂ ਜੀ ਅਜੇ।
ਹਾਂਜੀ, ਕਿਉਂਕਿ ਵੇਖੋ ਭਾਜੀ ਜਾਇਜ਼ ਭਾਅ ਪਾਉਂਦੇ ਆ ਤੇ ਵਿਕ ਵੀ ਜਾਂਦੀਆਂ ਤੇ ਫੇਰ ਤਿਆਰ ਹੁੰਦਾ ਕੰਮ।
ਚਲੋ ਜਿਹੜਾ ਲੈ
ਐਵੇਂ 80-90 ਹਜ਼ਾਰ ਮੰਗ ਲਈਏ ਕੋਈ ਫਾਇਦਾ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ।
ਆਹ ਸੂਈ ਜੋ, ਉਹ ਜਿਹਦਾ ਬੱਚਾ ਪਰਲਾ 20 ਦਿਨ ਲਾਲੇ, 25 ਦਿਨ ਲਾਲੇ, ਪਰਲੇ ਪਾਸੇ ਬੈਠਾ ਜੋ।
ਅੱਛਾ, ਵੱਛੀ ਆ, ਵੱਛਾ।
ਇਹ ਵੱਛਾ ਵਾ। ਹਾਂਜੀ, ਦੁੱਧ ਨੈਟ ਭਾਜੀ 18 ਕਿਲੋ ਚੋ ਕੇ ਕੋਈ ਲੈ ਜੇ ਸਾਡੇ ਘਰੋਂ, ਪੱਕਾ ਠੰਡਾ ਕਰਕੇ।
ਦੁੱਧ ਕਿੰਨਾ? 18 ਕਿਲੋ। ਤੋਰੋ ਜੀ ਕਰਾਂ ਦੀ 18 ਕਿਲੋ ਦੁੱਧ ਵੇਖੋ ਕਰਾਂ ਦੀ, ਚੋ ਕੇ ਲੈ ਜਾਓ ਭਲਾ ਕੋਈ ਮੇਰਾ ਵੀਰ।
ਹਾਂਜੀ, ਚੋ ਕੇ ਲੈ ਜੇ ਕੋਈ ਭਾਜੀ।
ਤੇ ਵੇਖੋ ਥਣ ਵੀ ਬੜਾ ਕਮਾਲ ਦਾ।
ਬਸ ਚੋਣ ਹੀ ਬੜੀ ਲੱਗੀ ਇਹਨੂੰ,
ਠੀਕ ਆ।
ਐਵੇਂ ਬਹਿ ਜਾਓ ਥੱਲੇ ਦੇ, ਇਹ ਵੀ ਬੜੀ ਠੰਡੀ।
ਆਹਾ ਆ ਵੇਖੋ ਸੀਲ ਵੇਖੋ ਕਿੰਨੀ ਆ।
ਹਾਂਜੀ, ਬੜੀ ਸੀਲ, ਬਹੁਤੀ ਸੀਲ ਜ਼ਿਆਦਾ ਭਾਜੀ, ਬਹੁਤੀ ਸੀਲ।
ਇਹਨੂੰ ਕਹਿੰਦੇ ਸੀਲ ਪਾਉਣਾ। ਹਾਂ ਹਾਂਜੀ, ਫਿਰ ਭਿੰਦਾ ਜੀ ਇੱਥੇ ਬੋਲੀ ਰੇਟ ਇੱਕੋ ਹੀ ਗੱਲ 50, ਹੋਰ ਕਿੰਨਾ ਮਾਨਦਾਨ?
ਇੱਕੋ ਗੱਲ 50 ਦੀ, 50,000 ਦੀ, ਹੋਰ ਹਜ਼ਾਰ ਸੰਦੀਪ ਸਿੰਘ ਤੇਰੇ ਨਾਲ ਦਾ।
49,000 ਦੀ ਤੋਰ ਲਓ, ਜਾਣ ਦੋ।
ਹਾਂਜੀ, ਵੈੜ ਵੇਖ ਲਾ ਸੰਦੀਪ ਸਿੰਘ, ਕਿਸੇ ਗੱਲੋਂ ਕਮੀ ਨਹੀਂ ਵੱਛੀ ਦੇ ਵਿੱਚ ਹੈਗੀ।
49,000 ਹੋਰ ਕਰ ਦੇਣਗੇ ਮਾਨਦਾਨ ਤੁਹਾਡਾ। ਚੱਲਣ ਤੋਂ ਕਰਾ
ਵੇਖੋ ਵੈੜ ਫੁਲਕਾਰੀ ਲਾ ਕੇ ਭਾਜੀ ਉੱਤੋਂ ਵਿਖਾਲ ਦਿੰਦੇ ਰੰਗ।
ਆ ਵੇਖੋ ਰਾਜੀ ਆ ਪੂਰੀ।
ਵੇਖੋ ਰਾਜੀ, ਇਹ ਨਾ ਹੋਵੇ ਕੋਈ ਲਿਸ਼ਕੀ। ਵੇਖੋ
ਹਾਂਜੀ ਹਾਂ ਬਿਲਕੁਲ, ਚੱਲਣ ਦੋ। ਵੇਖੀ ਵੈੜ ਜਾਂਦੀ ਲਿਸ਼ਕਾ ਮਾਰਦੀ ਨਾਲੇ।
ਉਹ ਭਾਜੀ ਭਾ ਦੋ ਟਾਈਮ ਕੋਈ ਚੋ ਕੇ ਤਸੱਲੀ ਕਰਕੇ।
ਹਜੇ ਮੈਨੂੰ ਨਿੱਕਾ ਸੌਦਾ ਹੋਰ ਪਿਆ ਲੱਗਦਾ ਇੱਕ।
ਹਾਂਜੀ, ਇਹ ਮਿਣੀ ਜੋ ਤੇ ਮਹੀਨੇ ਡੇਢ ਦੀ ਸੂਈ ਜੋ ਵੱਛੀ ਜੋ।
ਆ ਵੱਛੀ ਆ।
ਇਹ ਵੀਰ ਕਹਿੰਦੇ ਨਾ ਸਾਡੇ ਕੋਲ ਲੱਲੀ ਸੀ ਪਿਛਲੀ ਵਾਰ, ਨਹੀਂ ਮਾਰਨਾ, ਸਾਈ ਪਾਈ ਆ।
ਹਾਂ
ਮੁੜ ਕੇ ਕਹਿੰਦਾ ਇਹ ਵੀ ਪੈਸੇ ਤੇ ਵੀਰ ਮੈਂ ਐਡੀ ਦੂਰ ਘਲਾਈ ਨਹੀਂ ਕਿ ਝੂਠ ਨਹੀਂ ਮਾਰਨਾ।
ਹਾਂ, ਨਹੀਂ ਨਹੀਂ, ਠੀਕ ਆ ਠੀਕ ਆ ਠੀਕ ਆ।
ਦੁੱਧ 10 ਤੋਂ 11 12 ਕਿਲੋ ਆ, ਠੰਡਾ ਕਰਕੇ ਭਾਜੀ, ਠੰਡਾ ਕਰਕੇ 11 ਲੀਟਰ ਦੁੱਧ ਆ।
10 11 ਕਿਲੋ ਮੰਨੋ। ਵੇਖ ਲਿਓ ਕਰਾਂ ਦੀ। ਹੂੰ ਹੂੰ ਬਸ ਠੀਕ ਆ ਜੀ।
ਮਗਰ ਇਹਦੇ ਵੱਛੀ ਜੋ, ਤੇ ਛੱਡਣੀ ਇਹਦੇ ਥੱਲੇ ਵੀ ਨਹੀਂ ਜੋ, ਛੱਡਣੀ ਇਹਦੇ ਥੱਲੇ ਵੀ ਨਹੀਂ ਜੋ।
ਹੈਂ, ਬਸ ਠੀਕ ਆ।
ਭਾਵੇਂ ਛੱਡ ਲਓ ਤੇ ਭਾਵੇਂ ਨਾ ਛੱਡੋ, ਲਓ
ਕਿਉਂ?
ਠੰਡੀ ਆਊਗੀ ਇੱਥੇ, ਬਰਫੀ ਫਰਿੱਜ।
ਹਾਂਜੀ, ਬਸ ਇੱਥੇ ਹੀ ਖੜੋ। 10 ਰੁਪਏ ਦੀ ਆ।
ਆਹ
ਬੋਲੋ ਫਿਰ।
ਬੋਲਣਾ ਸੀ ਬਾਈ ਯਾਰ ਦੇ ਦਈਏ,
ਇੱਕੋ ਹੀ ਗੱਲ।
ਦੱਸ ਦੋ ਬੋਡੀ ਦੀ
ਬੋਡੀ ਦੀ 20,000 ਦੀ ਚੱਲਣ ਤਾਂ ਕਰਾਈ।
ਜਾਣ ਦੋ 20,000 ਦੀ ਜਾਂਦੀ ਏ।
ਸਾਨੂੰ ਭਾਸ਼ਾ ਸਿਖਾ ਦੀ ਇਹਨਾਂ ਨੇ, ਸਾਨੂੰ ਤੁਸੀਂ ਭਾਸ਼ਾ ਸਿਖਾ ਦੀ ਆ।
ਹਾਂਜੀ, ਭਾਸ਼ਾ ਦੇ ਭਾਜੀ ਜਦੋਂ ਗੁਰੂ ਨਹੀਂ ਮੰਨਿਆ।
ਮੇਰੇ ਤਾਂ ਹੁਣ ਸਾਨੂੰ ਉਹ ਲੈਣਾ ਪੈਣਾ ਸਾਨੂੰ।
ਆ ਜੋ ਇਹਨਾਂ ਦੇ ਦੋਵਾਂ ਦੇ ਭਾਜੀ ਬੱਚੇ ਆ, ਇਹਦੀ ਮੀਣੀ ਦੀ ਵੱਛੀ ਜੋ ਆ, ਵੱਡੀ ਵੈੜ ਦਾ ਵੱਛਾ ਜੋ।
ਬੱਚੇ ਦਿਖਾਓ ਕੈਮਰਾਮੈਨ ਜੀ। ਹੂੰ
ਆਹ ਵੱਛਾ ਜੋ, ਆਹ ਉਹਦੀ ਵੱਛੀ ਜੋ, ਚੰਗਾ ਦੁੱਧ ਛੱਡਿਆ ਜੋ ਤੇ ਆਪਣੀ ਕੋਈ ਤਸੱਲੀ ਕਰਕੇ ਦੋ ਟਾਈਮ ਖੜੇ।
ਹਾਂ, ਬਸ ਬਸ ਬਸ।
ਠੀਕ ਆ, ਆਪਣੇ ਵੱਲੋਂ ਤਾਂ ਭਾਜੀ ਆਪਾਂ ਕੋਈ ਕਸਰ ਨਹੀਂ ਛੱਡੀ।
ਨਹੀਂ ਬਾਈ ਜੀ, ਨਹੀਂ।
ਸੀਲ ਠੰਡੀਆਂ ਵਾਲੀ ਕੋਈ ਕਮੀ ਪੇਸ਼ੀ ਨਹੀਂ।
ਬਿਲਕੁਲ।
ਜਿਹਨੇ ਆਨਲਾਈਨ ਲੈਣੀ ਆ, ਥਣਾਂ ਦੀ ਗਰੰਟੀ ਹੋਊਗੀ।
ਬਸ ਜੀ, ਬਸ ਬਸ।
ਠੀਕ ਆ, ਹੁਣ ਆਪਣੇ ਵੱਲੋਂ ਕੋਸ਼ਿਸ਼ ਕਰਕੇ ਲਿਆਈ ਦੀ ਆ ਤੇ ਇਹ ਤੋਂ ਥੱਲੇ ਕਿੱਥੋਂ ਮਾਲ ਮਿਲ ਜੂ?
ਨਹੀਂ ਮਿਲਣਾ ਭਾਜੀ।
ਹੁਣ ਮਈਆਂ ਦਾ ਭਾਜੀ ਪੂਰਾ ਸੀਜ਼ਨ ਹੈ, ਪੂਰੀ ਤਿੱਖ ਵਾ, ਬਾਹਰ ਜਾਈਦਾ ਨਾ ਤੇ ਪਰ ਜੀ ਨਹੀਂ ਕਰਦਾ ਵੀਡੀਓ 'ਚ ਰੇਟ ਪਾਉਣ। ਉਹਦਾ ਮਈਆਂ ਹੀ ਭਾਵੇਂ ਵੱਧ ਵੇਚੀਏ।
ਹੂੰ
ਇੱਕ ਗੱਲ ਹੋਰ ਵੀ ਆ, ਇੱਥੇ ਵੀਰ ਆਉਂਦੇ ਆ, ਉਹ ਕਹਿੰਦੇ ਭਰਾ ਤੂੰ ਵੀਡੀਓ 'ਚ ਰੇਟ ਘੱਟ ਪਾਉਣਾ ਤੇ ਜਿੱਦਣ ਇੱਥੇ ਆਈਦਾ ਨਾ ਉਦੋਂ ਤੂੰ ਵੱਧ ਪਾਉਣਾ।
ਹੂੰ ਹੂੰ
ਬੜੇ ਆਉਂਦੇ ਆ, ਕਹਿੰਦੇ ਤੂੰ ਰੇਟ ਵੱਧ ਮੰਗਣਾ। ਤੇ ਦੱਸੋ ਵੀ ਮਾਣ ਕਰਨਾ ਪੈਂਦਾ ਵੀਰਾਂ ਦਾ।
ਮੰਨਾ ਸਾਹਿਬ ਇਹ ਪਾਸੇ ਤੁਰੇ ਫਿਰਦੇ ਆ।
ਉਹ ਇਹਨੂੰ ਵਿਚਾਰੇ ਨੂੰ ਫੋਨ ਕੀਤਾ ਸੀ ਤੇ ਲੇਟ ਹੋ ਗਿਆ ਤੇ ਕਹਿੰਦਾ ਮੈਂ ਆਉਣਾ, ਗਿਆ ਸੀ ਕਿਤੇ, ਮੁੰਡਾ ਨਹੀਂ ਠੀਕ ਇਹਦਾ ਤੇ ਆ ਗਿਆ।
ਚਲੋ ਕੋਈ ਨਹੀਂ, ਕੋਈ ਨਹੀਂ, ਠੀਕ ਹੈ ਹੁਣ ਬਾਈ ਜੀ ਮੁੰਡਾ। ਚਲੋ।
ਤੇ ਬੰਦੇ ਨਾਲ ਹੀ ਹੁੰਦੇ ਆ ਸਾਰੇ। ਤੇ ਇਹ ਆ ਵੀ ਕੰਮ ਤੇ ਵੀਰ ਚੱਲਦਾ ਰਹਿੰਦਾ, ਸਵੇਰੇ ਮਈਆਂ ਹੋਰ ਆ ਜਾਣੀਆਂ ਵਾ, ਇਹ ਚੱਲ ਜਣੀਆਂ ਵਾ, ਤੇ ਇਹ ਵੇਬੂ ਗਈਆਂ ਤੇ ਹੋਰ ਆ ਜਾਣੀਆਂ ਵਾ। ਤੇ ਇਹ ਆ ਵੀ ਮਾੜਾ ਚੰਗਾ ਨਾ ਕਿਸੇ ਨੂੰ ਕਹੋ ਤੇ ਨਾ ਕਹਿਣ ਦੀ ਲੋੜ ਵਾ। ਨਹੀਂ, ਬਿਲਕੁਲ ਠੀਕ ਹੈ ਨਾ ਗੱਲ?
ਬਿਲਕੁਲ ਆਦਾ ਮਸਤ ਰਹੋ ਜੀ, ਕਿ ਨਹੀਂ?
ਕਿਉਂਕਿ ਵੇਖ ਵੀਰ, ਮੈਂ ਆਪਣੇ ਕਰਮ ਖਾਣੇ ਆ, ਕਿਸੇ ਨੇ ਆਪਣੇ ਖਾਣੇ ਆ।
ਹਾਂ
ਜੇ ਮੈਨੂੰ ਉਹ ਭਾਅ ਨਾ ਮਿਲੀ ਆ ਤੇ ਮੈਂ ਉਹਦਾ 80 90 ਨਹੀਂ ਪਾਉਣਾ, ਮੈਂ ਭਾਅ ਨਾਲ ਰੇਟ ਪਾਉਣਾ।
ਹਾਂ,
ਪਿੱਛੇ ਵੀ ਬੰਦੇ ਨੇ ਵੀਡੀਓ ਵੇਖਣੀ ਆ ਤੇ ਆਹ ਵੇਖੋ ਵੈੜੀ ਭਾਜੀ, 18-19 ਕਿਲੋ ਦੁੱਧ ਵਾ, ਕੋਈ ਰੇਟ ਜ਼ਿਆਦਾ ਤੇ ਨਹੀਂ ਭਾਜੀ ਪਾਇਆ, ਐਵੇਂ 1000 2000 ਨਫਾ।
ਹੂੰ ਨਹੀਂ ਹੈਗਾ ਬਾਈ ਜੀ, ਹੈਗਾ। ਹੂੰ
ਇਹਦੇ ਵਿੱਚੋਂ 11-12 ਲੀਟਰ ਦੁੱਧ ਹੋਵੇ ਤੇ 20,000 ਰੁਪਈਆ ਹੋਵੇ, ਅਕਸਰ ਮੈਂ ਵੀ ਕਿਸੇ ਕੋਲ ਲਿਆਂਦੀ ਆ, ਮੈਂ ਵੀ ਕਿਸੇ ਕੋਲ ਲਿਆਂਦੀਆਂ ਨਾ।
ਹੂੰ ਨਾ ਨਾ, ਬਸ ਲਿਆਂਦੇ ਲਿਆਂਦੇ, ਫ੍ਰੀ ਕੌਣ ਦਿੰਦਾ?
ਇੱਕ ਵੀਰ ਦਾ ਵੀ ਮੈਨੂੰ ਫੋਨ ਆਇਆ ਸੀ, ਤੁਹਾਡੇ ਭਾਈ ਦੀ ਤਲਵੰਡੀ ਦਾ ਵਾ।
ਅੱਛਾ।
ਉਹ ਕਹਿੰਦਾ ਭਰਾ ਥੋੜਾ ਜਿਹਾ ਸਮਝ ਕੇ ਗੱਲ ਕਰਿਆ ਕਰੋ, ਇਹ ਕਿਤੇ ਚੋਰੀ ਦੀਆਂ ਤਾਂ ਨਹੀਂ ਪਾਉਂਦੇ ਇੰਨੀਆਂ।
ਹੂੰ ਹੂੰ
ਕਹਿੰਦਾ ਵੀਰ ਸਵੱਲੀਆਂ ਸਾਡੇ ਇਲਾਕੇ ਦੇ ਮਹਿੰਗੀਆਂ ਮਈਆਂ ਨੇ। ਉਹ ਮੈਂ ਵੀਰ ਅਸੀਂ ਮਿਹਨਤ ਬੜੀ ਕਰਦੇ ਬਾਹਰ।
ਹੂੰ ਹੂੰ
68 ਤੇ 60 ਤੇ 65,000 ਦਾ ਕੀ ਭਾਅ ਤਾਜ਼ੀਆਂ ਮਈਆਂ ਸੂਈਆਂ ਦਾ।
ਕੁਛ ਵੀ ਨਹੀਂ।
ਸਾਰਾ ਸੀਜ਼ਨ ਚੋਲੋ ਤੇ ਫੇਰ 40-40 ਹਜ਼ਾਰ ਦੀਆਂ ਮਈਆਂ ਵਿਕ ਜਾਂਦੀਆਂ। ਠੀਕ ਹੈ ਨਾ ਵੀਰ?
ਬਿਲਕੁਲ ਬਾਈ ਜੀ, ਬਿਲਕੁਲ
ਤੇ ਤਾਂ ਹੀ ਵੀਰ ਬੜਾ ਪਿਆਰ ਕਰਦੇ ਨੇ ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਇਦਾਂ ਹੀ ਚੱਲਦਾ ਰਹੇ ਕੰਮ ਹਨਾ, ਮਾਲਕ ਮਿਹਰ ਰੱਖੇ।
ਬਿਲਕੁਲ ਬਾਈ ਜੀ, ਬਿਲਕੁਲ। ਹਾਂਜੀ।
ਤੇ ਨਾਮ ਮੇਰਾ ਭਿੰਦਾ ਤੇ ਪਿੰਡ ਧਵਾਨ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਤੇ ਨੰਬਰ ਹੈਗਾ 95924 ਤੇ 27529, 95924 ਤੇ 27529।
95 24 27 5।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।